ਹਾਂਜੀ ਦੋਸਤੋ, ਸਵਾਗਤ ਹੈ ਭੰਗੂ ਪ੍ਪੋਰਟੀ ਬਠਿੰਡਾ ਤੇ ਤੁਹਾਡਾ। ਅੱਜ ਆਪਾਂ ਤੁਹਾਡੇ ਵਾਸਤੇ ਕੋਠੀ ਡਬਲ ਸਟੋਰੀ ਲੈ ਕੇ ਆਏ ਹਾਂ, ਮੁਲਤਾਨੀਆਂ ਰੋਡ, ਗਲੀ ਨੰਬਰ ਦੋ, ਬਠਿੰਡਾ ਸ਼ਹਿਰ ਦੇ ਵਿੱਚ। ਸੋ ਕੋਠੀ ਨੂੰ ਵੇਖਣ ਤੋਂ ਪਹਿਲਾਂ ਜਿੰਨਾ ਵੀਰ ਭਰਾਵਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਿਓ ਤਾਂ ਕਿ ਨੋਟੀਫਿਕੇਸ਼ਨ ਤੁਹਾਨੂੰ ਨੈਕਸਟ ਵੀਡੀਓ ਦਾ ਮਿਲਦਾ ਰਹੇ, ਤੇ ਹੋ ਸਕੇ ਤਾਂ ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਓ। ਸੋ ਬਹੁਤ ਸੋਹਣੀ ਜਿਹੜੀ ਹੈ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਹਾਂ, ਡਬਲ ਸਟੋਰੀ ਇਹ ਕੋਠੀ ਹੈਗੀ ਹੈ। ਸੋ ਇਸ ਵੇਲੇ ਆਪਾਂ ਪਹੁੰਚ ਚੁੱਕੇ ਹਾਂ ਲੌਬੀ ਦੇ ਵਿੱਚ, ਇੱਕ ਅੱਗੇ ਸ਼ਾਪ ਬਣੀ ਹੋਈ ਹੈ। ਸੋ ਇਹ ਹੈਗਾ ਜੀ ਇਸ ਕੋਠੀ ਦਾ ਡਰਾਇੰਗ ਰੂਮ। ਸੋ ਇੱਕ ਸੌ ਪੰਜਾਹ ਗਜ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ। ਤੁਸੀਂ ਦੇਖ ਰਹੇ ਹੋ ਇਸ ਵੇਲੇ ਮੁਲਤਾਨੀਆਂ ਰੋਡ, ਗਲੀ ਨੰਬਰ ਦੋ, ਬਠਿੰਡਾ ਸ਼ਹਿਰ। ਸੋ ਕਾਫੀ ਖੂਬਸੂਰਤ ਜਿਹੜੀ ਹੈ ਕੋਠੀ ਬਣੀ ਹੋਈ ਹੈ। ਦੋ ਬੈੱਡਰੂਮ ਗਰਾਊਂਡ ਫਲੋਰ ਤੇ ਆਪਾਂ ਦੇਖ ਸਕਦੇ ਹਾਂ। ਸੋ ਅੱਗੇ ਇੱਕ ਜਿਹੜੀ ਹੈ ਦੁਕਾਨ ਬਣੀ ਹੋਈ ਹੈ। ਸੋ ਬੈੱਡਰੂਮ ਦੇਖ ਸਕਦੇ ਹਾਂ, ਕਾਫੀ ਖੂਬਸੂਰਤ ਜਿਹੜੇ ਆ ਬੈੱਡਰੂਮ ਬਣੇ ਹੋਏ ਆ। ਸੋ ਬਹੁਤ ਵਧੀਆ ਜਿਹੜਾ ਕੋਠੀ ਦਾ ਕੰਮ ਹੋਇਆ ਵੀ ਆ। ਬੈਕ ਸਾਈਡ ਤੇ ਵੈਂਟੀਲੇਸ਼ਨ ਵਾਸਤੇ ਜਿਹੜਾ ਜਾਲ ਆ ਉਹ ਦਿੱਤਾ ਹੋਇਆ, ਔਰ ਇਹ ਦੋਨਾਂ ਬੈੱਡਰੂਮਾਂ ਨੂੰ ਜਿਹੜੇ ਆ ਵਾਸ਼ਰੂਮ ਅਟੈਚ ਆ, ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣੀ ਕੋਠੀ ਤੁਹਾਡੇ ਵਾਸਤੇ ਲੈ ਕੇ ਹੋਏ ਆ ਹਾਜ਼ਰ ਭੰਗੂ ਪ੍ਪੋਰਟੀ ਬਠਿੰਡਾ ਦੇ। ਸੋ ਸਾਡੇ ਚੈਨਲ ਤੇ ਤੁਹਾਨੂੰ ਜਿਹੜੀਆਂ ਘਰਾਂ ਦੀਆਂ ਵੀਡੀਓ ਅਕਸਰ ਹੀ ਮਿਲਣ ਨੂੰ ਮਿਲਦੀਆਂ ਰਹਿਣਗੀਆਂ। ਸੋ ਇਹ ਹੈ ਕਿਚਨ, ਔਰ ਬਹੁਤ ਹੀ ਖੂਬਸੂਰਤ ਜਿਹੜੀ ਹੈ ਕਿਚਨ ਉਹ ਬਣੀ ਹੋਈ ਆ। ਕਬਰਡ ਦਾ ਕੰਮ ਆ ਜਿਹੜਾ ਬਹੁਤ ਸੋਹਣਾ ਹੋਇਆ ਵੀ ਆ, ਔਰ ਲੋਬੀ ਵੀ ਬਹੁਤ ਸੋਹਣੀ ਜਿਹੜੀ ਆ ਬਣੀ ਹੋਈ ਹੈ। ਤੁਸੀਂ ਦੇਖ ਰਹੇ ਹੋ ਇਸ ਵੇਲੇ ਮੁਲਤਾਨੀਆਂ ਰੋਡ, ਗਲੀ ਨੰਬਰ ਦੋ, ਬਠਿੰਡਾ ਸ਼ਹਿਰ। ਸੋ ਆਜੋ ਫਿਰ ਫਸਟ ਫਲੋਰ ਤੇ ਵੀ ਇੱਕ ਝਾਤ ਮਾਰਦੇ ਹਾਂ। ਪੌੜੀਆਂ ਦੇ ਵਿੱਚ ਵੀ ਸਟੀਲ ਦੀ ਰੈਲਿੰਗ ਆ ਔਰ ਟਾਇਲਸ ਦਾ ਕੰਮ ਆ ਜਿਹੜਾ ਉਹ ਹੋਇਆ ਵੀ ਆ। ਸੋ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ ਭੰਗੂ ਪ੍ਪੋਰਟੀ ਬਠਿੰਡਾ ਤੇ ਕੰਟੈਕਟ ਕਰੋ। ਐਡ ਦਾ ਕੋਈ ਪੈਸਾ ਨਹੀਂ ਲੱਗਦਾ, ਐਡ ਜਿਹੜੀ ਆ ਫ੍ਰੀ ਆਫ ਕੋਸਟ ਆਪਾਂ ਕਰਦੇ ਹਾਂ। ਸੋ ਉੱਪਰ ਵੀ ਤੁਹਾਨੂੰ ਇੱਕ ਬੈੱਡਰੂਮ, ਬਾਲਕੋਨੀ, ਵਾਸ਼ਰੂਮ ਅਟੈਚ, ਬਾਕੀ ਖੁੱਲ੍ਹਾ ਵਿਹੜਾ ਜਿਹੜਾ ਦੇਖਣ ਨੂੰ ਮਿਲੂਗਾ। ਸੋ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ ਤਾਂ ਜ਼ਰੂਰ ਕੰਟੈਕਟ ਕਰਿਓ, ਔਰ ਜੇਕਰ ਇਹ ਕੋਠੀ ਖਰੀਦਣਾ ਚਾਹੁੰਦੇ ਹੋ, ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ ਉੱਥੇ ਕੰਟੈਕਟ ਕਰਕੇ ਇਸ ਕੋਠੀ ਨੂੰ ਖਰੀਦ ਸਕਦੇ ਹੋ ਤੇ ਇਹਦੀ ਹੋਰ ਵੀ ਜਾਣਕਾਰੀ ਜਿਹੜੀ ਲੈ ਸਕਦੇ ਹੋ। ਸੋ ਮਿਲਦੇ ਹਾਂ ਜੀ ਫਿਰ ਅਗਲੀ ਵੀਡੀਓ 'ਚ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।